ਗਏ। ਫਿਰ ਸਾਧ ਸੰਗਤ ਜੀ, ਉੱਥੋਂ ਦੇ ਜਿਹੜੇ ਬੰਦੇ ਨੇ ਨਾ, ਗਰੀਬੀ ਬਹੁਤ ਹੈ। ਖੁਦ ਗਏ ਸੀ ਗੁਰੂ ਨਾਨਕ ਦੇਵ ਮਹਾਰਾਜ ਸਾਸਾਰਾਮ ਪਿੰਡ 'ਚ। ਗੁਰੂ ਨਾਨਕ ਦੇਵ ਜੀ ਡੇਰਾ babananak ਸਰੀਰ ਛੱਡਤਾ, ਗੁਰੂ ਅੰਗਦ ਦੇਵ ਸਾਹਿਬ ਬਹਿ ਗਏ ਮਹਾਰਾਜ ਦੀ ਗੱਦੀ ਤੇ, ਗੁਰੂ ਅਮਰਦਾਸ ਜੀ ਬਹਿ ਗਏ ਗੁਰੂ ਅੰਗਦ ਦੇਵ ਤੋਂ ਬਾਅਦ। ਇਦਾਂ ਗੁਰੂ ਰਾਮਦਾਸ ਜੀ ਆ ਗਏ, ਗੁਰੂ ਅਰਜਨ ਦੇਵ ਜੀ ਆ ਗਏ। ਛੇਵੇਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਅੰਮ੍ਰਿਤਸਰ ਰਹਿੰਦੇ ਆ। ਉਹ ਗਰੀਬ ਹੋਣ ਕਾਰਨ ਨਾ ਸਾਸਾਰਾਮ ਦੇ ਲੋਕ ਮਹਾਰਾਜ ਨੂੰ ਦੁਬਾਰਾ ਮੱਥਾ ਟੇਕਣ ਨਹੀਂ ਸੀ ਕੋਈ ਆਇਆ। ਤੇ ਹਾਂ, ਉਹ ਸੁਣਦੇ ਜ਼ਰੂਰ ਹੁੰਦੇ ਸੀ ਕਿ ਗੁਰੂ ਨਾਨਕ ਦੇਵ ਜੀ ਚਲੇ ਗਏ ਸਰੀਰ ਛੱਡ ਕੇ, ਹੁਣ ਉਹਨਾਂ ਤੋਂ ਬਾਅਦ ਗੁਰਦੇਵ ਹੋਰ ਬਹਿੰਦੇ ਰਹੇ ਉਹਨਾਂ ਦੀ ਜਗ੍ਹਾ ਤੇ। ਤੇ ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਮਹਾਰਾਜ ਤੋਂ ਬਾਅਦ ਤੁਰ ਤੁਰ ਕੇ ਜਗਤ ਜਲੰਦੇ ਨੂੰ ਤਾਰਨ ਗਿਆ ਵੀ ਨਹੀਂ ਕੋਈ ਹੋਰ ਗੁਰੂ। ਸਮਾਂ ਬੀਤਦਾ ਗਿਆ, ਸਮਾਂ 200 ਸਾਲ ਲੱਗ ਗਏ। ਹੁਣ 200 ਸਾਲਾਂ ਬਾਅਦ ਕੌਣ ਗਿਆ ਬਿਹਾਰ ਦੇ ਵਿੱਚ? ਨੌਵੇਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਗੁਰੂ ਨਾਨਕ ਦੇਵ ਮਹਾਰਾਜ ਨੇ ਤੁਰ ਤੁਰ ਕੇ ਤਾਰਿਆ ਨਾ ਦੁਨੀਆ ਨੂੰ, ਉਸ ਤੋਂ ਬਾਅਦ ਨੌਵੇਂ ਪਾਤਸ਼ਾਹ ਨੇ ਤਾਰਿਆ। ਨਹੀਂ ਤਾਂ ਗੁਰੂ ਅੰਗਦ ਦੇਵ ਤੋਂ ਲੈ ਕੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਤੱਕ ਕੋਈ ਨਹੀਂ ਗਿਆ ਕਿਤੇ ਤਾਰਨ ਵਾਸਤੇ ਕਿਤੇ। ਜਿਹਨੇ ਆਉਣਾ, ਵਿਸਾਖੀ ਤੇ ਮੇਲਾ ਲੱਗਣਾ ਗੋਇੰਦਵਾਲ ਸਾਹਿਬ। ਗੁਰੂ ਅਮਰਦਾਸ ਮਹਾਰਾਜ ਨੇ ਗੁਰੂ ਘਰ 'ਚ ਵਿਸਾਖੀ ਸ਼ੁਰੂ ਕੀਤੀ ਸੀ, ਵਿਸਾਖੀ ਦਾ ਮੇਲਾ ਲੱਗਦਾ ਹੁੰਦਾ ਸੀ। ਫਿਰ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਜਿੱਥੇ ਮਹਾਰਾਜ ਨੇ ਰਹਿਣਾ ਅੰਮ੍ਰਿਤਸਰ, ਉੱਥੇ ਵਿਸਾਖੀ ਦਾ ਮੇਲਾ ਲੱਗਿਆ ਕਰਨਾ। ਸਾਧ ਸੰਗਤ ਜੀ, ਹੁਣ ਸਮਾਂ ਇਦਾਂ ਦਾ ਬਣਿਆ, ਨੌਵੇਂ ਪਾਤਸ਼ਾਹ ਪਹੁੰਚ ਗਏ ਉੱਧਰ। ਉੱਥੋਂ ਸਾਸਾਰਾਮ ਦੇ ਜਿਹੜੇ ਲੋਕ ਹੈ ਨਾ, ਹੁਣ ਦੇਖੋ 200 ਸਾਲ ਹੋ ਚੱਲਿਆ, ਕਿੰਨੀਆਂ ਹੀ ਪੀੜ੍ਹੀਆਂ ਬਦਲ ਗਈਆਂ ਉਹਨਾਂ ਲੋਕਾਂ ਦੀਆਂ ਵੀ। ਪਰ ਇੱਕ ਖਾਸੀਅਤ ਸੀ ਉਹਨਾਂ ਲੋਕਾਂ ਦੀ, ਉਹਨਾਂ ਨੇ ਆਪਦੇ ਪੁੱਤਾਂ ਨੂੰ, ਪੋਤਿਆਂ ਨੂੰ, ਪੜੋਤਿਆਂ ਨੂੰ ਅੱਗੇ ਦੀ ਅੱਗੇ ਇਹ ਦੱਸਿਆ ਕਿ ਆਪਾਂ ਗੁਰੂ ਨਾਨਕ ਦੇਵ ਦੇ ਸਿੱਖ ਹਾਂ। ਗੁਰੂ ਨਾਨਕ ਦੇਵ ਜੀ ਆਏ ਸੀ ਇੱਥੇ। ਆ ਹੁਣ ਹੁਕਮਨਾਮਾ ਹੋਇਆ ਨਾ, ਸੁਣਿਆ ਕਿਸੇ ਧਿਆਨ ਨਾਲ ਕਿ ਨਹੀਂ? ਨਹੀਂ ਸੁਣਿਆ ਹੋਣਾ, ਪਤਾ ਮੈਨੂੰ ਨਹੀਂ ਸੁਣਿਆ ਹੋਣਾ ਕਿਸੇ ਨੇ, ਕਿਉਂਕਿ ਸਾਡਾ ਉਧਰ ਧਿਆਨ ਨਹੀਂ ਹੁੰਦਾ ਕਿਸੇ ਦਾ। ਮਹਾਰਾਜ ਕਹਿੰਦੇ ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਉਹ ਦੱਸਦੇ ਹੁੰਦੇ ਸੀ ਕਿ ਆਪਾਂ ਕਿਹਦੇ ਪੁੱਤ ਆਂ, ਆਪਾਂ ਕਿਹਦੇ ਸਿੱਖ ਆਂ? ਗੁਰੂ ਨਾਨਕ ਦੇਵ ਦੇ। ਆਪਾਂ ਦੱਸਿਆ ਕਦੇ ਆਪਦੇ ਬੱਚਿਆਂ ਨੂੰ ਕਿ ਇੱਥੇ ਮੱਥਾ ਕਿਵੇਂ ਟੇਕਣਾ ਆ ਕੇ, ਕਿਵੇਂ ਸਤਿਕਾਰ ਕਰਨਾ ਗੁਰੂ ਦਾ? 30 ਕਿੱਲੇ ਪੁੱਤ ਮੈਂ 40 ਬਣਾ ਕੇ ਚੱਲਿਆ ਤੇਰੇ ਲਈ, ਤੂੰ 50 ਕਰ ਲਈ, ਤੂੰ 60 ਕਰ ਲਈ, ਤੂੰ ਅਮਰੀਕਾ ਛੱਡ ਕੈਨੇਡਾ ਦੁਨੀਆ 'ਚ ਘੁੰਮ ਲਈ। ਇਹ ਜ਼ਰੂਰ ਦਿੱਤਾ ਸੀ ਆਪਣੇ ਬੱਚਿਆਂ ਨੂੰ, ਪਰ ਸਿੱਖੀ ਨਹੀਂ ਦਿੱਤੀ ਅਸੀਂ ਕਿਸੇ ਨੇ ਵੀ ਆਪਣੇ ਬੱਚਿਆਂ ਨੂੰ।
ਕਿਸੇ ਕਿਹਾ ਕਿ ਆ ਦਾੜੀ ਨਾ ਕਟਾਈ ਬਈ, ਗੁਰੂ ਨਾਨਕ ਦੇਵ ਜੀ ਗੁੱਸੇ ਹੋ ਜਾਣਗੇ ਆਪਣੇ ਨਾਲ। ਆ ਕੇਸ ਨਾ ਕਟਾਈ, ਕਲਗੀਧਰ ਮਹਾਰਾਜ ਗੁੱਸੇ ਹੋ ਜਾਣਗੇ, ਰੁੱਸ ਜਾਣਗੇ। ਸਾਰਿਆਂ ਨੇ ਪੜ੍ਹਿਆ ਜ਼ਰੂਰ ਹੈ ਮੇਰਾ ਰੁੱਸੇ ਨਾ ਕਲਗੀਆਂ ਵਾਲਾ। ਉਹ ਤਾਂ ਪਤਾ ਤੁਹਾਨੂੰ ਕਿ ਮੰਨਿਆ ਹੋਇਆ ਤੁਹਾਡੇ ਨਾਲ ਕੀ ਰੁੱਸਿਆ ਹੋਇਆ। ਕਿਸੇ ਨੇ ਨਹੀਂ ਦੱਸਿਆ ਹੋਣਾ ਆਪਣੇ ਬੱਚਿਆਂ ਨੂੰ, ਪਰ ਧੰਨ ਹੈ ਉਹ ਸਾਸਾਰਾਮ ਪਿੰਡ ਬਿਹਾਰ ਦੇ ਲੋਕ ਜਿਨ੍ਹਾਂ ਆਪੇ ਆਪਣੇ ਪੋਤਿਆਂ ਪੜੋਤਿਆਂ ਨੂੰ ਵੀ ਦੱਸਿਆ ਆਪਾਂ ਗੁਰੂ ਨਾਨਕ ਦੇਵ ਦੇ ਸਿੱਖ ਹਾਂ, ਆਪਾਂ ਕਿਤੇ ਹੋਰ ਮੱਥਾ ਨਹੀਂ ਟੇਕਣਾ। ਕੀ ਬੋਲਣਾ, ਕੀ ਪੜ੍ਹਨਾ, ਜੈ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਇਦਾਂ ਉਹ ਪੜ੍ਹਦੇ ਹੁੰਦੇ ਸੀ, ਉਹਨਾਂ ਨੂੰ ਬਹੁਤੀ ਬਾਣੀ ਨਹੀਂ ਸੀ ਆਉਂਦੀ। ਸਾਰਿਆਂ ਨੇ ਬੋਲਣਾ, ਤੁਸੀਂ ਵੀ ਬੋਲਿਓ ਧਾਰਨਾ 'ਚ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ,
ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਪੜੋ।
ਕਾਰ ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਹਾਂ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ,
ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਹੋ ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ,
ਤੂੰ ਹੀ ਤੂੰ ਹੀ ਨਿਰੰਕਾਰ,
ਤੂੰ ਹੀ
ਨਿਰੰਕਾਰ, ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ,
ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ,
ਤੂੰ ਹੀ ਨਿਰੰਕਾਰ।
ਜੀ ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ,
ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਪੜੋ।
ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਗੁਰੂ ਨਾਨਕ ਦੇਵ ਮਹਾਰਾਜ ਦੇ ਨਾਮ ਦੇ ਵਿੱਚ ਬੜਾ ਕਿੱਡੀ ਸ਼ਕਤੀ ਹੈ। ਨਾਮ ਲਈਏ ਸਤਿਗੁਰ ਨਾਨਕ ਕੇ, ਦੁਖ ਦਾਰਦ ਰੋਗ ਮਿਟੇ ਸੁ ਭਿਆਨਕ। ਜੀ ਨਾਮ ਲਈਏ ਸਤਿਗੁਰ ਨਾਨਕ ਕੇ, ਹਾਰਮੋਨੀਅਮ ਦੀ ਆਵਾਜ਼ ਛੱਡ ਦਿਓ, ਸੁਖ ਸੰਪਤੀ ਭੋਗ ਮਿਲੇ ਸੋ ਅਚਾਨਕ। ਜੀ ਨਾਮ ਲਈਏ ਸਤਿਗੁਰ ਨਾਨਕ ਕੇ,
ਗੇ
ਜਗ ਕਾਗ ਚੁਣੈ ਮੋਤੀ ਅਰਮਾਨਕ।
ਅਰਮਾਨਕ
ਸਾਰੀ ਸੰਗਤ ਮਿਲ ਕੇ ਆਖੋ,
ਇਹ ਆਖੋ
ਧੰਨ ਧੰਨ ਸ੍ਰੀ ਗੁਰੂ babananak.
ਨਾਨਕ।
ਸਾਰੀ ਸੰਗਤ ਮਿਲ ਕੇ ਆਖੋ, ਧੰਨ ਧੰਨ ਸ੍ਰੀ ਗੁਰੂ babananak.
ਨਾਨਕ।
ਉਹ ਲੋਕਾਂ ਨੇ ਇਹ ਦੱਸਿਆ ਆਪਣੇ ਪੁੱਤ ਪੜੋਤਿਆਂ ਨੂੰ, ਤੇ ਉਹਨਾਂ ਨੇ ਸਮਝਿਆ ਵੀ ਫਿਰ ਉਹਨਾਂ ਦੇ ਬੱਚਿਆਂ ਨੇ, ਸਾਡੇ ਤਾਂ ਪੁੱਤ ਪੜੋਤੇ ਆਖੇ ਨਹੀਂ ਨਾ ਲੱਗਦੇ, ਲੱਗਦੇ ਆ। ਨਾਲੇ ਆਪਾਂ ਸਿੱਖਾਂ ਦੇ ਬੱਚੇ ਆ, ਕਿਹੜਾ ਲੱਗਦਾ ਦੱਸੋ ਸਿੱਖਾਂ ਦਾ ਬੱਚਾ ਆਖੇ? ਕੋਈ ਨਹੀਂ ਲੱਗਦਾ, ਕਿਉਂਕਿ ਹੋਰ ਟ੍ਰੈਂਡ ਚੱਲਿਆ ਨਾ ਦੁਨੀਆ ਤੇ। ਉਹ ਦਾੜ੍ਹੀ ਵਾਲਾ ਬੱਚਾ ਫਿਰ ਉਹ ਆਪਦੇ ਆਪ ਨੂੰ ਇਉਂ ਸਮਝਦਾ ਮੈਂ ਸੋਹਣਾ ਨਹੀਂ ਲੱਗਦਾ, ਉੱਦਾਂ ਸੋਹਣਾ ਲੱਗੂੰਗਾ ਮੈਂ। ਸਿੱਖਾਂ ਦੇ ਬੱਚਿਆਂ ਨੂੰ ਤਾਂ ਕਹਿਣ ਦੀ ਲੋੜ ਨਹੀਂ ਸੀ, ਪਰ ਅੱਜ ਕਹਿਣਾ ਪੈਂਦਾ। ਬਿਹਾਰ ਦੇ ਲੋਕ ਜਿਨ੍ਹਾਂ ਨੂੰ ਤੁਸੀਂ ਭਈਏ ਕਹਿ ਦਿੰਦੇ ਹੋ ਨਾ, ਉਹ ਸਿੱਖ ਬਣ ਜਾਣ, ਫਿਰ ਆਪਾਂ ਕੀ ਕਹਿੰਦੇ ਆ, ਇਹਨਾਂ ਸਾਂਭ ਲੈਣੀ ਆ ਸਿੱਖੀ। ਹੁਣ ਜੇ ਤੁਸੀਂ ਨਹੀਂ ਸਾਂਭੋਗੇ ਕਿਸੇ ਨੇ ਤਾਂ ਸਾਂਭਣੀ ਹੈ। ਜੇ ਗੋਰੇ ਸਿੱਖ ਬਣ ਜਾਣ ਕਿੰਨੇ ਖੁਸ਼ ਹੁੰਨੇ ਆ ਕਿ ਬਈ ਸਿੱਖੀ ਗੋਰਿਆਂ ਨੇ ਸਾਂਭ ਲਈ। ਸਿੱਖ ਤਾਂ ਕੋਈ ਵੀ ਬਣ ਸਕਦਾ, ਜਿਹਨੇ ਗੁਰੂ ਨਾਨਕ ਦੀ ਮੰਨ ਲਈ, ਗੁਰੂ ਨਾਨਕ ਸਾਹਿਬ ਨੂੰ ਮੰਨ ਲਿਆ ਨਾ, ਉਹ ਸਿੱਖ ਹੈ। ਹੁਣ ਜੇ ਆਪਾਂ ਸਿੱਖਾਂ ਦੇ ਬੱਚੇ ਨਹੀਂ ਸਿੱਖ ਬਣ ਸਕਦੇ, ਫਿਰ ਕਿਸੇ ਤਾਂ ਬਣਨਾ, ਕਿਸੇ ਤਾਂ ਰਾਜ ਕਰਨਾ ਹੀ ਹੈ ਨਾ ਦੁਨੀਆ ਤੇ। ਅਸੀਂ ਗੋਰੇ ਬਣੀ ਜਾਂਦੇ ਹਾਂ ਬਾਹਰ ਜਾ ਜਾ ਕੇ, ਬਣਦੇ ਪਏ ਆ ਨਾ, ਤੇ ਹੁਣ ਫਿਰ ਦੂਜਿਆਂ ਨੇ ਤਾਂ ਸਿੱਖ ਬਣਨਾ ਹੀ ਹੈ। ਸੋ ਰਹੋ ਵਿਚਾਰ। ਉਹਨਾਂ ਸਮਝਾਇਆ ਪਿਓਆਂ ਨੇ, ਦਾਦਿਆਂ ਨੇ, ਬੱਚੇ ਸਮਝ ਗਏ, ਗੁਰੂ ਨਾਨਕ ਤੋਂ ਬਿਨਾਂ ਮੱਥਾ ਨਹੀਂ ਟੇਕਦੇ। ਪਰ ਹੁਣ ਗੁਰੂ ਨਾਨਕ ਤੋਂ ਬਿਨਾਂ ਦਰਸ਼ਨ ਨਹੀਂ ਨਾ ਹੋਇਆ ਕਿਸੇ ਹੋਰ ਗੁਰੂ ਦਾ। 200 ਸਾਲ ਬਾਅਦ ਗੁਰੂ ਤੇਗ ਬਹਾਦਰ ਮਹਾਰਾਜ ਸਾਸਾਰਾਮ ਬਿਹਾਰ ਚ ਗਏ। ਬਿਹਾਰ ਚ ਉੱਥੇ ਦਾਦੇ ਪੜਦਾਦੇ ਹੁੰਦੇ ਗਏ। ਇੱਕ ਉੱਥੇ ਅੱਲ ਪੈ ਗਈ ਸੀ, ਫੱਗੂ ਸੀ ਨਾਂ, ਉਹਨੂੰ ਸਾਰੇ ਪਿੰਡ 'ਚ ਚਾਚਾ ਹੀ ਕਹਿੰਦੇ ਸੀ, ਚਾਚਾ ਫੱਗੂ। ਛੋਟਾ ਵੀ ਉਹਨੂੰ ਚਾਚਾ ਕਿਹਾ ਕਰੇ, ਵੱਡੇ ਬਜ਼ੁਰਗ ਵੀ ਉਹਨੂੰ ਚਾਚਾ ਹੀ ਕਿਹਾ ਕਰਨ। ਉਹ ਫੱਗੂ ਦੇ ਦਾਦੇ ਪੜਦਾਦਿਆਂ ਨੇ ਦੱਸਿਆ ਸੀ ਕਿ ਗੁਰੂ ਨਾਨਕ ਦੇਵ ਮਹਾਰਾਜ ਆਏ ਸੀ ਇੱਥੇ, ਆਪਾਂ ਉਹਨਾਂ ਦੇ ਸਿੱਖ ਹਾਂ, ਆਪਾਂ ਉਹਨਾਂ ਨੂੰ ਮੰਨਣ ਵਾਲੇ ਹਾਂ, ਜੈ ਗੁਰੂ ਨਾਨਕ ਧੰਨ ਗੁਰੂ ਨਾਨਕ ਬੋਲਿਆ ਕਰੋ। ਉਹ ਇਦਾਂ ਹੀ ਬੋਲਦਾ। ਉਹਦੇ ਮਨ 'ਚ ਇੱਛਾ ਸੀ ਕਿ ਜਿਹਦਾ ਨਾਮ ਲੈਣਾ ਮੈਂ, ਉਹ ਮੈਨੂੰ ਮਿਲੂਗਾ। ਮੈਂ ਤਾਂ ਗਰੀਬ ਹਾਂ, ਜਾ ਨਹੀਂ ਸਕਦਾ ਅੰਮ੍ਰਿਤਸਰ ਪੰਜਾਬ ਜਿੱਥੇ ਗੁਰੂ ਸਾਹਿਬ ਰਹਿੰਦੇ ਐ, ਉਹ ਮਿਲਣਗੇ ਮੈਨੂੰ ਆ ਕੇ।
sukhmani sahib ਪੜ੍ਹਦੇ ਆ ਨਾ, ਮਹਾਰਾਜ ਕਹਿੰਦੇ ਕਾਂਖੀ ਏਕੈ ਦਰਸ਼। ਪੜ੍ਹਦੇ ਹੋ sukhmani sahib, ਫਿਰ ਬੋਲਦੇ ਕਿਉਂ ਨਹੀਂ ਅੱਗੇ? ਕਾਂਖੀ ਏਕੈ ਦਰਸ਼ ਨਾਨਕ ਉਨ ਸੰਗ ਕਹਿੰਦੇ ਵਾਹਿਗੁਰੂ ਜੀ ਨੂੰ ਤੇਰੇ ਦਰਸ਼ਨਾਂ ਦੀ ਇੱਛਾ, ਤੈਨੂੰ ਮਿਲਣ ਦੀ।
ਤੁਹਾਰੋ, ਮੋਹਿ ਉਧਾਰੋ।
ਗੁਰੂ ਅਰਜਨ ਦੇਵ ਜੀ ਕਹਿੰਦੇ ਮੈਨੂੰ ਚਰਨਾਂ ਦੀ ਧੂੜ ਬਣਾ ਦੇ ਉਹਨਾਂ ਦੀ। ਇਉਂ ਕਹਿੰਦੇ ਮਹਾਰਾਜ ਕਿ ਜਿਹਨੂੰ ਤੈਨੂੰ ਮਿਲਣ ਦੀ ਇੱਛਾ, ਇਹਨੂੰ ਮਿਲਣ ਦੀ ਇੱਛਾ ਪੈਦਾ ਹੋ ਗਈ ਫੱਗੂ ਨੂੰ। ਇਹਨੇ ਸੋਚਿਆ ਕਿ ਘਰ ਪਾ ਲਈਏ, ਗੁਰੂ ਸਾਹਿਬ ਆਉਣਗੇ। ਇੱਕ ਆਪਦਾ ਕਮਰਾ ਬਣਾ ਲਿਆ, ਇੱਕ ਗੁਰੂ ਸਾਹਿਬ ਦਾ ਕਮਰਾ ਬਣਾਤਾ ਕਿ ਜਦੋਂ ਮਹਾਰਾਜ ਗੁਰੂ ਨਾਨਕ ਦੇਵ ਜੀ ਆਉਣਗੇ ਨਾ ਤੇ ਉਹਨਾਂ ਨੂੰ ਬਿਠਾਵਾਂਗੇ ਆ ਕਮਰੇ 'ਚ। ਦੋ ਕਮਰੇ ਪਾਏ ਨੇ ਕੱਚੇ, ਵਿਹੜਾ ਰੱਖਿਆ, ਇਹਦੇ ਕੋਲ ਥਾਂ ਬਹੁਤ ਸੀ। ਲੋਕਾਂ ਨੇ ਕਿਹਾ ਇੱਕ ਅੱਧਾ ਕਮਰਾ ਹੋਰ ਪਾ ਲੈਂਦਾ। ਕਹਿੰਦਾ ਨਾ ਨਾ, ਕਹਿੰਦਾ ਐਵੇਂ ਜਗ੍ਹਾ ਘੇਰਨੀ ਹੈ, ਜਦੋਂ ਗੁਰੂ ਨਾਨਕ ਦੇਵ ਜੀ ਆਏ ਇੱਧਰ ਮੈਂ ਪੈਣਾ, ਉੱਧਰ ਉਹਨਾਂ ਨੂੰ ਬਹਾਊਂਗਾ ਤੇ ਉਹਨਾਂ ਪਿੱਛੇ ਪਤਾ ਨਹੀਂ ਕਿੰਨੀ ਕੁ ਸੰਗਤ ਆ ਜਾਣੀ ਹੈ। ਇੱਥੇ ਤਾਂ ਹੁਣ ਓਨੇ ਕੁ ਆਏ ਹੋ ਨਾ ਜਿਨ੍ਹਾਂ ਨੂੰ ਸੱਦਿਆ, ਕਾਰਡ ਦਿੱਤਾ, ਉਦੋਂ ਪਤਾ ਨਹੀਂ ਕਿੰਨੇ ਕੁ ਆ ਜਾਂਦੇ ਹੁੰਦੇ ਸੀ। ਕਿ ਮੈਂ ਵਿਹੜਾ ਤਾਂ ਰੱਖਿਆ ਕਿ ਸੰਗਤ ਬੈਠੂ ਇੱਥੇ ਜਿਵੇਂ ਤੁਸੀਂ ਬੈਠੇ ਹੋ। ਤੇ ਇੱਕ ਡਿਉਢੀ ਬਣਾਈ ਉੱਚੀ ਸਾਰੀ। ਲੋਕ ਕਹਿੰਦੇ ਬਈ ਐਡੀ ਉੱਚੀ ਡਿਉਢੀ ਕਿਉਂ, ਐਡਾ ਗੇਟ ਕਿਉਂ ਲਾਇਆ, ਨਿੱਕਾ ਬਣਾ ਲੈਂਦਾ। ਕਹਿੰਦਾ ਮੇਰੇ ਮਨ ਦੀ ਇੱਛਾ ਹੈ ਜਦੋਂ ਗੁਰੂ ਨਾਨਕ ਦੇਵ ਜੀ ਆਉਣਗੇ ਨਾ, ਘੋੜੇ ਤੇ ਬਹਿ ਕੇ ਸਿੱਧਾ ਅੰਦਰ ਆਉਣ, ਉਤਰਨ ਨਾ ਬਾਹਰ, ਕਿ ਘੋੜੇ ਤੇ ਚੜ੍ਹ ਕੇ ਆਉਣ। ਗੁਰੂ ਨਾਨਕ ਗੁਰੂ ਨਾਨਕ ਗੁਰੂ ਨਾਨਕ। ਹੁਣ ਗੁਰੂ ਨਾਨਕ ਤਾਂ ਹੈ ਨਹੀਂ ਦੁਨੀਆ ਤੇ, ਉਹ ਤਾਂ ਚਲੇ ਗਏ ਕਦੋਂ ਦੇ। ਇੱਥੇ ਗੁਰੂ ਸਾਹਿਬ ਬਦਲਦੇ ਗਏ। ਗੁਰੂ ਅੰਗਦ ਦੇਵ ਜੀ ਨੂੰ ਕਿਹਾ ਮਹਾਰਾਜ ਨੇ ਕਿ ਜਾ ਕੇ ਖਡੂਰ ਸਾਹਿਬ ਨਗਰ ਵਸਾ ਲਓ। ਕਿਉਂ? ਕਹਿੰਦੇ ਇੱਥੇ ਡੇਰਾ babananak ਜੀ ਤੁਹਾਨੂੰ ਮੇਰੇ ਬੰਦਿਆਂ ਨੇ ਰਹਿਣ ਨਹੀਂ ਦੇਣਾ, ਕਹਿੰਦੇ ਈਰਖਾ ਕਰਨਗੇ। ਫਿਰ ਗੁਰੂ ਅੰਗਦ ਦੇਵ ਜੀ ਨੂੰ ਕਹਿਣਾ ਪਿਆ ਗੁਰੂ ਅਮਰਦਾਸ ਜੀ ਨੂੰ ਕਿ ਜਾਓ, ਮਰਵਾਹੇ ਖੱਤਰੀ ਨੇ ਜਗ੍ਹਾ ਦਿੱਤੀ ਹੈ ਨਾ ਜਿਹੜੀ ਆਪਾਂ ਨੂੰ ਬਿਆਸ ਦੇ ਕੰਢੇ ਤੇ, ਗੋਇੰਦਵਾਲ ਨਗਰ ਵਸਾ ਲਓ ਉੱਥੇ। ਕਿਉਂ? ਕਹਿੰਦੇ ਇੱਥੇ ਤੁਹਾਨੂੰ ਰਹਿਣ ਨਹੀਂ ਦੇਣਾ ਆਪਣੇ ਬੰਦਿਆਂ ਨੇ, ਉੱਥੇ ਜਾਣਾ ਪੈਣਾ, ਕਹਿੰਦੇ ਈਰਖਾ ਕਰਨਗੇ, ਆਪਦਾ ਬਣਾਓ ਹੋਰ ਜਾ ਕੇ। ਸੋ ਸਾਧ ਸੰਗਤ ਜੀ, ਇੱਦਾਂ ਗੁਰੂ ਸਾਹਿਬ ਬਦਲਦੇ ਗਏ, ਜਗ੍ਹਾ ਵੀ ਬਦਲਦੀ ਗਈ, ਕੇਂਦਰ ਸਿੱਖੀ ਦਾ ਸਮਾਂ ਆ ਗਿਆ। ਇਹ ਯਾਦ ਕਰਦਾ ਉਹਨਾਂ ਦਿਨਾਂ 'ਚ ਗੁਰੂ ਤੇਗ ਬਹਾਦਰ ਪਹੁੰਚੇ ਹੋਏ ਸੀ। ਗੁਰੂ ਨਾਨਕ ਦੇਵ ਮਹਾਰਾਜ ਨੂੰ ਯਾਦ ਕਰਦਾ, ਕਾਰ ਸੇਵਾਵਾਂ ਭੇਟਾਵਾਂ ਇਕੱਠੀਆਂ ਕਰਦਾ ਲੋਕਾਂ ਕੋਲੋਂ ਕਿ ਜਿੱਦਣ ਗੁਰੂ ਜੀ ਆਉਣਗੇ ਮੈਂ ਇੰਨਾ ਕੁਛ ਇਕੱਠਾ ਕਰਕੇ ਦਊਂਗਾ ਪਿੰਡ ਵੱਲੋਂ ਮਹਾਰਾਜ ਨੂੰ, ਕਿ ਮਹਾਰਾਜ ਆਹ ਤੁਹਾਡੇ ਸਿੱਖਾਂ ਦਿੱਤਾ ਹੈ ਸਭ ਕੁਛ। ਇਹ ਉਹਦੀ ਇੱਛਾ ਹੈ ਚਾਚੇ ਫੱਗੂ ਦੀ ਸਾਧ ਸੰਗਤ ਜੀ ਕਿ ਗੁਰੂ ਨਾਨਕ ਦੇਵ ਮਹਾਰਾਜ ਆਉਣਗੇ। ਲੋਕਾਂ ਪੁੱਛਣਾ, ਓਏ ਗੁਰੂ ਨਾਨਕ ਦੇਵ ਮਹਾਰਾਜ ਨੂੰ ਯਾਦ ਕਰਦਾ ਰਹਿਣਾ, ਕਮਰਾ ਵੀ ਬਣਾਈ ਬੈਠਾ ਉਹਨਾਂ ਦੇ ਬੈਠਣ ਵਾਸਤੇ, ਆ ਸੰਗਤ ਦੇ ਬੈਠਣ ਨੂੰ ਐਡਾ ਵਿਹੜਾ ਛੱਡਿਆ ਹੋਇਆ, ਐਡੀ ਤਿਆਰੀ ਕੀਤੀ ਹੋਈ ਆ, ਉਹ ਗੁਰੂ ਨਾਨਕ ਦੇਵ ਮਹਾਰਾਜ ਨੂੰ ਕੋਈ ਚਿੱਠੀ ਪੱਥਰ ਭੇਜਿਆ ਵੀ ਹੈ ਕਿ ਨਹੀਂ? ਇਹ ਪਤਾ ਕੀ ਕਹਿੰਦਾ? ਮੈਂ ਲਿਖ ਸਤਿਗੁਰ ਵੱਲ ਪਾਈਆਂ ਚਿੱਠੀਆਂ ਪ੍ਰੇਮ ਦੀਆਂ, ਲਿਖ ਸਤਿਗੁਰ ਵੱਲ ਪਾਈਆਂ ਚਿੱਠੀਆਂ ਪ੍ਰੇਮ ਦੀਆਂ।
ਮੈਂ ਲਿਖ ਸਤਿਗੁਰ ਵੱਲ ਪਾਈਆਂ ਪ੍ਰੇਮ ਦੀਆਂ।
ਪਾਈਆਂ ਚਿੱਠੀਆਂ ਮੈਂ ਲਿਖ ਸਤਿਗੁਰ ਵੱਲ ਪਾਈਆਂ ਦੀਆਂ।
ਲਿਖ ਚਿੱਠੀਆਂ ਪ੍ਰੇਮ
ਬੋਲੋ ਲਿਖ ਸਤਿਗੁਰ ਵੱਲ,
ਮੈਂ ਲਿਖ ਸਤਿਗੁਰ ਵੱਲ ਪਾਈਆਂ ਚਿੱਠੀਆਂ ਪ੍ਰੇਮ ਦੀਆਂ।
ਲਿਖ ਸਤਿਗੁਰ ਵੱਲ ਪਾਈਆਂ ਮੈਂ ਚਿੱਠੀਆਂ ਪ੍ਰੇਮ ਦੀਆਂ। ਲਿਖ ਸਤਿਗੁਰ ਵੱਲ ਪਾਈਆਂ ਚਿੱਠੀਆਂ ਪ੍ਰੇਮ ਦੀਆਂ।
ਮੈਂ ਲਿਖ ਸਤਿਗੁਰ ਵੱਲ ਪਾਈਆਂ ਚਿੱਠੀਆਂ ਪ੍ਰੇਮ ਦੀਆਂ।
ਮੈਂ ਲਿਖ ਸਤਿਗੁਰ ਵੱਲ
ਪਾਈਆਂ ਚਿੱਠੀਆਂ ਪ੍ਰੇਮ ਦੀਆਂ।
ਪ੍ਰੇਮ ਦੀਆਂ। ਮੈਂ ਲਿਖ ਸਤਿਗੁਰ ਵੱਲ ਚਿੱਠੀਆਂ ਪ੍ਰੇਮ ਦੀਆਂ।
ਪਾਈਆਂ ਚਿੱਠੀਆਂ
ਜੀ ਚਿੱਠੀਆਂ ਪ੍ਰੇਮ ਦੀਆਂ, ਚਿੱਠੀਆਂ ਪ੍ਰੇਮ ਦੀਆਂ।
ਪ੍ਰੇਮ ਦੀਆਂ ਜੀ ਚਿੱਠੀਆਂ ਪ੍ਰੇਮ ਦੀਆਂ।
ਚਿੱਠੀਆਂ ਪ੍ਰੇਮ ਦੀਆਂ, ਚਿੱਠੀਆਂ ਪ੍ਰੇਮ ਦੀਆਂ।
ਚਿੱਠੀਆਂ
ਪ੍ਰੇਮ ਦੀਆਂ, ਚਿੱਠੀਆਂ
ਪ੍ਰੇਮ ਦੀਆਂ।
ਮੈਂ ਲਿਖ ਸਤਿਗੁਰ ਵੱਲ ਪਾਈਆਂ ਚਿੱਠੀਆਂ ਪ੍ਰੇਮ ਦੀਆਂ। ਲਿਖ ਸਤਿਗੁਰ ਵੱਲ ਪਾਈਆਂ ਮੈਂ ਚਿੱਠੀਆਂ ਪ੍ਰੇਮ ਦੀਆਂ।
ਮੈਂ ਸਤਿਗੁਰ ਵੱਲ ਪਾਈਆਂ ਚਿੱਠੀਆਂ ਪ੍ਰੇਮ ਦੀਆਂ।
ਮੈਂ ਲਿਖ ਸਤਿਗੁਰ
ਵੱਲ ਪਾਈਆਂ ਚਿੱਠੀਆਂ ਪ੍ਰੇਮ ਦੀਆਂ।
ਬੋਲੋ ਲਿਖ
ਸਤਿਗੁਰ ਵੱਲ, ਮੈਂ ਲਿਖ ਸਤਿਗੁਰ ਵੱਲ
ਪਾਈਆਂ ਚਿੱਠੀਆਂ ਪ੍ਰੇਮ ਦੀਆਂ।
ਫੱਗੂ ਕਹਿੰਦਾ ਮੈਂ ਪ੍ਰੇਮ ਦੀ ਚਿੱਠੀ ਪਾਈ ਹੋਈ ਆ, ਆ ਜਾਣਗੇ ਜੇ ਉਹਨਾਂ ਦਾ ਪ੍ਰੇਮ ਹੋਇਆ ਮੇਰੇ ਨਾਲ। ਹਰਦਮ ਦਿਲ ਵਿੱਚ ਵੱਜਦੀ ਰਹਿੰਦੀ ਤੇਰੀ ਤਾਰ ਮਾਲਕਾ, ਮੇਰੇ ਦਿਲ 'ਚ ਤਾਰ ਖੜਕਦੀ ਰਹਿੰਦੀ ਹੈ। ਜੇ ਇੱਧਰ ਪ੍ਰੇਮ ਹੈ ਨਾ, ਉੱਧਰ ਵੀ ਹੋਊ ਫਿਰ ਆਪੇ। ਕਿਸੇ ਨੂੰ ਪਿਆਰ ਕਰਨ ਲੱਗ ਜਾਓ ਨਾ, ਇੱਧਰੋਂ ਪਿਆਰ ਆ ਰਿਹਾ ਨਾ ਆਪਦੇ ਵੱਲੋਂ, ਜਿਹਨੂੰ ਪਿਆਰ ਕਰਨ ਲੱਗ ਗਏ ਆ ਉਹਦੇ ਆਪੇ ਹੀ ਪਿਆਰ ਆਉਣ ਲੱਗ ਜੂ ਤੁਹਾਨੂੰ, ਉਹਨੂੰ ਵੀ ਆਪੇ ਹੀ। ਇਹ ਕਨੈਕਸ਼ਨ ਹੈ ਸਾਧ ਸੰਗਤ ਜੀ ਮਨ ਦਾ। ਆ ਫੋਨ ਦੀ ਘੰਟੀ ਲੇਟ ਜਾਊਗੀ, ਆ ਦਿਲ ਦੀ ਤਾਰ ਬਹੁਤ ਛੇਤੀ ਜਾਂਦੀ ਹੈ। ਦਿਨੇ ਹੀ ਯਾਦ ਕਰਨ ਲੱਗ ਜਾਓ ਫਲਾਨੇ ਨੂੰ ਮਿਲਣਾ ਹੈ, ਜਾਂ ਤਾਂ ਬੰਦਾ ਆਇਆ ਖੜਾ ਹੋਊ ਤੁਹਾਡੇ ਘਰ, ਨਹੀਂ ਤਾਂ ਫੋਨ ਤਾਂ ਆਇਆ ਹੀ ਲੈ ਉਹਦਾ। ਇਹ ਮਨ ਦੀ ਤਾਰ ਹੈ ਜੇ ਮਨੋਂ ਚੇਤੇ ਕਰਦੇ ਹਾਂ। ਇਹ ਦਿਲ ਦੀਆਂ ਤਾਰਾਂ ਐਡੀਆਂ ਤੇਜ਼ ਨੇ। ਕਹਿੰਦਾ ਮੈਂ ਤਾਂ ਪ੍ਰੇਮ ਦੀਆਂ ਚਿੱਠੀਆਂ ਪਾਈਆਂ। ਜੇ ਇੱਧਰ ਪ੍ਰੇਮ ਹੈ ਨਾ, ਉੱਧਰ ਗੁਰੂ ਨਾਨਕ ਦੇਵ ਦੇ ਚਰਨਾਂ 'ਚ ਵੀ ਪ੍ਰੇਮ ਹੋਊ, ਫਿਰ ਉਹਨਾਂ ਦੇ ਮਨ 'ਚ ਵੀ ਮੇਰੇ ਲਈ ਪ੍ਰੇਮ ਹੋਊ, ਆ ਜਾਣਗੇ। ਹੁਣ ਜਗਤ ਜਲੰਦੇ ਨੂੰ ਤਾਰਨ ਵਾਸਤੇ ਆਪਣੇ ਪਰਿਵਾਰ ਸਮੇਤ ਗੁਰੂ ਤੇਗ ਬਹਾਦਰ ਮਹਾਰਾਜ ਬਿਹਾਰ ਪਹੁੰਚੇ ਹੋਏ ਹਨ। ਮਾਤਾ ਜੀ ਮਾਤਾ ਗੁਜਰ ਕੌਰ ਜੀ ਗਰਭਵਤੀ ਨੇ, ਉਹਨਾਂ ਦੇ ਪੇਟੋਂ ਬੱਚੇ ਨੇ ਜਨਮ ਲੈਣਾ ਹੈ। ਆਪਦੀ ਮਾਤਾ ਮਾਤਾ ਨਾਨਕੀ ਨੂੰ, ਆਪਦੇ ਰਿਸ਼ਤੇਦਾਰ ਮਾਤਾ ਗੁਜਰ ਕੌਰ ਜੀ ਦੇ ਭਾਈ ਮਾਮਾ ਕਿਰਪਾਲ ਚੰਦ ਨੂੰ ਨਾਲ ਲੈ ਕੇ ਪਟਨੇ ਪਹੁੰਚੇ ਹੋਏ ਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ।
ਹੋਇਆ ਨਾ ਕਲਗੀਧਰ ਸਾਹਿਬ ਮਹਾਰਾਜ ਦਾ ਉੱਥੇ ਜਨਮ, ਬਾਲ ਲੀਲਾ। ਗੁਰਦੁਆਰਾ ਸਾਹਿਬ ਹਰਮੰਦਰ ਪਟਨਾ ਬਿਹਾਰ ਬਣਿਆ ਨਾ, ਸਾਲ ਸਰਾਏ ਜੌਹਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਸਿੱਖ ਸੀ ਜਿਹਦੇ ਘਰ ਜਨਮ ਹੋਇਆ। ਇੱਕ ਦਿਨ ਇਹ ਪ੍ਰੇਮ 'ਚ ਮਗਨ, ਦਿਨ ਗਿਆ ਰਾਤ ਗਈ, ਦੂਜਾ ਦਿਨ ਚੜ ਗਿਆ। ਇਹੋ ਜਿਹੀ ਤਾਰ ਪਾਈ, ਇਹੋ ਜਿਹੀ ਚਿੱਠੀ ਪਾਈ ਕਿ ਮਹਾਰਾਜ ਗੁਰੂ ਨਾਨਕ ਦੇਵ ਜੀ ਮਿਲੋ ਮੈਨੂੰ ਆ ਕੇ। ਹੁਣ ਗੁਰੂ ਨਾਨਕ ਦੇਵ ਜੀ ਨੂੰ ਤਾਂ 200 ਸਾਲ ਹੋ ਗਏ ਗਿਆ ਨੂੰ। ਗੁਰੂ ਨਾਨਕ ਦੇਵ ਜੀ ਮੈਨੂੰ ਮਿਲੋ ਆ ਕੇ, ਮੇਰੇ ਦਾਦੇ ਪੜਦਾਦਿਆਂ ਦੱਸਿਆ ਅਸੀਂ ਤੁਹਾਡੇ ਸਿੱਖ ਹਾਂ, ਸਾਨੂੰ ਮਿਲੋ ਮਹਾਰਾਜ ਆ ਕੇ। ਫਿਰ ਹੋਇਆ ਕਿ ਬਸ ਪ੍ਰੇਮ ਖੜਕਿਆ ਇਧਰੋਂ, ਘੋੜੇ ਤੇ ਸਵਾਰ ਹੋਏ ਨੌਵੇਂ ਪਾਤਸ਼ਾਹ, ਅੱਡੀ ਲਾਈ, ਸਿੱਖਾਂ ਨੇ ਮਗਰ ਘੋੜੇ ਭਜਾ ਲਏ ਕਿ ਅੱਗੇ ਤਾਂ ਦੱਸਦੇ ਸੀ, ਅੱਜ ਦੱਸਿਆ ਹੀ ਨਹੀਂ ਮਹਾਰਾਜ ਨੇ ਕਿੱਧਰ ਚੱਲੇ, ਅੱਜ ਦੱਸਿਆ ਹੀ ਨਹੀਂ ਮਹਾਰਾਜ ਨੇ। ਭੱਜ ਲਏ ਸਿੱਖ ਦੜਾ ਕੇ ਘੋੜੇ ਕਿ ਪਤਾ ਨਹੀਂ ਕਿੱਧਰ ਨੂੰ ਤੁਰੇ ਜਾਂਦੇ ਆ ਪਾਤਸ਼ਾਹ, ਕਿੱਥੇ ਪਹੁੰਚ ਗਏ। ਸਾਧ ਸੰਗਤ ਜਿੱਥੇ ਮਹਾਰਾਜ ਦਾ ਸਿੱਖ ਭਾਈ ਫੱਗੂ ਚੇਤੇ ਕਰੀ ਜਾਂਦਾ ਮਹਾਰਾਜ ਨੂੰ, ਚੇਤੇ ਕਰਦਾ। ਘੋੜੇ ਤੇ ਚੜੇ ਚੜਾਏ ਡਿਉੜੀ ਤੋਂ ਅੰਦਰ ਆਏ। ਆਹ 70 ਫੁੱਟ ਦਾ ਕੱਦ ਘੋੜੇ ਦਾ, ਚਿੱਟੇ ਰੰਗ ਦਾ, ਉਹ ਨੁਕਰਾ ਘੋੜਾ ਸਾਧ ਸੰਗਤ, ਜਿਹਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਵਾਰ ਨੇ। ਮਹਾਰਾਜ ਜੀਆਂ ਦਾ ਕੱਦ, ਚਿਹਰਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ, ਕਰੋੜਾਂ ਸੂਰਜਾਂ ਦੀ ਰੋਸ਼ਨੀ ਹੈ। ਲੋਕ ਕਈ ਕਹਿੰਦੇ ਆ ਗੁਰੂ ਚੰਨ ਵਰਗਾ ਕਹਿੰਦੇ ਸਾਡਾ, ਫੇਰ ਕਹਿ ਦਿੰਦੇ ਆ ਭਗਤ ਮੰਨਣ ਵਾਲੇ ਨਹੀਂ, ਉਹ ਚੰਨ ਨੂੰ ਤਾਂ ਦਾਗ ਲੱਗਿਆ, ਮੇਰੇ ਗੁਰਾਂ ਨੂੰ ਦਾਗ ਨਾ ਕੋਈ। ਚੰਨ ਨੂੰ ਤਾਂ ਦਾਗ ਲੱਗਿਆ, ਗੁਰਾਂ ਨੂੰ ਦਾਗ ਨਾ ਕੋਈ।
ਮੇਰੇ ਚੰਨ ਨੂੰ ਦਾਗ ਲੱਗਿਆ, ਗੁਰਾਂ ਨੂੰ
ਦਾਗ ਨਾ ਕੋਈ।
ਜੀ ਚੰਨ ਨੂੰ ਤਾਂ ਦਾਗ ਲੱਗਿਆ, ਮੇਰੇ ਗੁਰਾਂ ਨੂੰ ਦਾਗ ਨਾ ਕੋਈ। ਪੜੋ ਚੰਨ ਨੂੰ ਤਾਂ ਦਾਗ
ਲੱਗਿਆ, ਮੇਰੇ ਦਾਗ ਨਾ,
ਚੰਨ ਨੂੰ ਤਾਂ
ਮੇਰੇ ਗੁਰਾਂ ਨੂੰ ਦਾਗ ਨਾ ਕੋਈ।
ਜੀ ਚੰਨ ਨੂੰ ਤਾਂ ਦਾਗ ਲੱਗਿਆ, ਮੇਰੇ ਗੁਰਾਂ ਨੂੰ ਦਾਗ ਨਾ ਕੋਈ। ਚੰਨ ਨੂੰ ਤਾਂ ਦਾਗ ਲੱਗਿਆ, ਗੁਰਾਂ ਨੂੰ ਦਾਗ ਨਾ ਕੋਈ।
ਦਾਗ ਨਾ
ਕੋਈ। ਚੰਨ ਨੂੰ ਤਾਂ ਦਾਗ ਲੱਗਿਆ, ਮੇਰੇ ਗੁਰਾਂ ਨੂੰ ਦਾਗ ਕੋਈ।
ਪੜੋ
ਚੰਨ ਨੂੰ ਤਾਂ ਦਾਗ ਲੱਗਿਆ, ਮੇਰੇ ਗੁਰਾਂ ਨੂੰ ਦਾਗ ਨਾ ਕੋਈ।
ਉਹ ਗੁਰਾਂ ਨੂੰ ਦਾਗ ਨਾ ਕੋਈ, ਗੁਰਾਂ ਨੂੰ ਦਾਗ ਨਾ ਕੋਈ।
ਦਾਗ ਨਾ ਕੋਈ,
ਗੁਰਾਂ ਨੂੰ ਦਾਗ ਨਾ
ਕੋਈ।
ਗੁਰਾਂ ਨੂੰ ਦਾਗ ਨਾ ਕੋਈ।
ਜੀ ਚੰਨ ਨੂੰ ਤਾਂ ਦਾਗ ਲੱਗਿਆ, ਮੇਰੇ ਗੁਰਾਂ ਨੂੰ ਦਾਗ ਨਾ ਕੋਈ। ਚੰਨ ਨੂੰ ਦਾਗ ਲੱਗਿਆ, ਗੁਰਾਂ ਨੂੰ ਦਾਗ ਨਾ ਕੋਈ।
ਤਾਂ ਦਾਗ ਲੱਗਿਆ,
ਮੇਰੇ ਗੁਰਾਂ ਨੂੰ ਦਾਗ ਨਾ ਕੋਈ।
ਚੰਨ ਨੂੰ ਤਾਂ ਦਾਗ ਲੱਗਿਆ, ਗੁਰਾਂ ਨੂੰ ਦਾਗ ਨਾ ਕੋਈ।
ਮੇਰੇ
ਪੜੋ
ਚੰਨ ਨੂੰ ਤਾਂ ਦਾਗ, ਚੰਨ ਨੂੰ ਤਾਂ ਦਾਗ ਲੱਗਿਆ, ਮੇਰੇ ਗੁਰਾਂ ਨੂੰ ਦਾਗ ਕੋਈ।
ਸਿੱਖ ਕਹਿੰਦੇ ਨਹੀਂ ਨਹੀਂ, ਗੁਰੂ ਸਾਡਾ ਚੰਨ ਵਰਗਾ ਥੋੜੀ ਹੈ। ਕਹਿੰਦੇ ਚੰਨ 'ਚ ਤਾਂ ਦਾਗ ਹੈ ਤੇ ਸਾਡੇ ਭਗਵਾਨ ਪਰਮੇਸ਼ਰ ਗੁਰੂ 'ਚ ਕੋਈ ਕਮੀ ਥੋੜਾ ਹੈ। ਇੰਨਾ ਪਿਆਰ ਕਰਦੇ ਸਿੱਖ ਗੁਰੂ ਦੇ ਨਾਲ। ਆ ਗਏ ਮਹਾਰਾਜ ਘੋੜੇ ਤੇ ਚੜ੍ਹ ਕੇ, ਘੋੜੇ ਦੀ ਟਾਪ ਸੁਣੀ, ਖੜਕਾ ਹੋਇਆ, ਬਾਹਰ ਆ ਗਿਆ ਫੱਗੂ ਕਮਰੇ ਚੋਂ। ਦੇਖਦਾ ਕਿ ਮਨ ਤਾਂ ਨਿਹਾਲ ਹੋਈ ਜਾਂਦਾ ਦੇਖ ਕੇ, ਏਡਾ ਉੱਚਾ ਘੋੜਾ, ਉੱਤੇ ਜਿਹੜਾ ਬੈਠਾ ਉਹ ਉਦੋਂ ਵੀ ਸੋਹਣਾ ਹੈ। ਕਹਿੰਦਾ ਕੌਣ ਹੋ ਤੁਸੀਂ? ਮਹਾਰਾਜ ਕਹਿੰਦੇ ਸ਼ਾਬਾਸ਼ ਹੈ। ਕਹਿੰਦੇ ਨਾਲੇ ਤਾਂ ਸਵੇਰ ਦਾ ਯਾਦ ਕਰੀ ਜਾਂਦਾ, ਹੁਣ ਪੁੱਛਦਾ ਕੌਣ? ਬਸ ਇੰਨਾ ਕਹਿਣ ਦੀ ਦੇਰ ਸੀ। ਫਿਰ ਸਾਧ ਸੰਗਤ ਜੀ, ਗੁਰੂ ਦਾ ਦਰਸ਼ਨ ਹੋਇਆ ਨਾ, ਖੁਸ਼ੀ 'ਚ ਰੋਂਦਾ ਨਾ, ਕਈ ਵਾਰੀ ਬੰਦਾ ਖੁਸ਼ੀ 'ਚ ਵੀ ਰੋ ਪੈਂਦਾ, ਮਨ ਭਰ ਜਾਂਦਾ ਨਾ, ਖੁਸ਼ੀ 'ਚ ਹੰਝੂ ਨਿਕਲਦੇ ਆ ਭਾਈ ਫੱਗੂ ਦੇ। ਪਤਾ ਕੀ ਕਹਿੰਦਾ? ਗੁਰੂ ਤੇਗ ਬਹਾਦਰ ਨਹੀਂ ਕਿਹਾ, ਕਿਉਂਕਿ ਨਾਂ ਕਿਹੜਾ ਪਤਾ ਸੀ ਉਹਨੂੰ। ਕਹਿੰਦਾ ਗੁਰੂ ਨਾਨਕ ਜੀ ਆ ਗਏ ਤੁਸੀਂ? ਹੇ ਗੁਰੂ ਨਾਨਕ ਆ ਗਏ ਮਹਾਰਾਜ ਮੈਨੂੰ ਦਰਸ਼ਨ ਦੇਣ ਵਾਸਤੇ। ਰਕਾਬਾਂ ਫੜੀਆਂ, ਮਹਾਰਾਜ ਦਾ ਸੋਹਣਾ ਚਰਨ ਫੜ ਕੇ ਨਾ ਰਕਾਬ ਚੋਂ ਖਿੱਚਿਆ, ਕਹਿੰਦਾ ਉਤਰੋ ਥੱਲੇ। ਪੈਰ ਮਹਾਰਾਜ ਦਾ ਆਪਦੇ ਹੱਥਾਂ ਤੇ ਰੱਖ ਕੇ ਕਹਿੰਦਾ ਮਹਾਰਾਜ ਥੱਲੇ ਉਤਰੋ। ਉਤਾਰਿਆ ਮਹਾਰਾਜ ਨੂੰ, ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਨੂੰ। ਇਉਂ ਉੱਚਾ ਸਾਰਾ ਮੰਜਾ, ਚਿੱਟੀ ਚਾਦਰ ਵਿਛਾਈ। ਲੋਕਾਂ ਨੂੰ, ਪਿੰਡ ਦਿਆਂ ਨੂੰ ਪਤਾ ਲੱਗ ਗਿਆ ਕਿ ਫੱਗੂ ਦੇ ਘਰੇ ਗੁਰੂ ਨਾਨਕ ਦੇਵ ਜੀ ਆ ਗਏ, ਫੱਗੂ ਦੇ ਘਰ ਗੁਰੂ ਨਾਨਕ ਦੇਵ ਜੀ। ਬਸ ਫਿਰ ਉੱਥੇ ਸਾਧ ਸੰਗਤ ਇਕੱਠ ਇੰਨਾ ਹੋਇਆ, ਹੱਦੋਂ ਪਰਾਂ ਇਕੱਠ ਹੋ ਗਿਆ ਉੱਥੇ, ਹੜ੍ਹ ਆ ਗਿਆ ਸੰਗਤਾਂ ਦਾ। ਪਿੰਡ ਦੇ ਮੋਤਵਾਰ ਬੰਦੇ ਪਤਾ ਆ ਕੇ ਕੀ ਕਹਿੰਦੇ ਮਹਾਰਾਜ ਨੂੰ, ਗੁਰੂ ਨਾਨਕ ਜੀ ਇੰਨੇ ਚਿਰ ਬਾਅਦ ਆਏ ਹੋ, ਹੁਣ 200 ਸਾਲ ਲਾਤਾ ਇੱਥੇ ਆਉਣ ਲੱਗਿਆ, ਤੁਸੀਂ ਆਏ ਨਹੀਂ, ਕਦੇ ਗੇੜਾ ਹੀ ਨਹੀਂ ਮਾਰਿਆ, ਭੁੱਲ ਗਏ ਸੀ ਸਾਨੂੰ ਕਿ ਅਸੀਂ ਸਿੱਖ ਬਣਾ ਕੇ ਆਏ ਸੀ ਕਿਸੇ ਪਿੰਡ ਦੇ ਲੋਕਾਂ ਨੂੰ। ਹੇ ਗੁਰੂ ਨਾਨਕ ਜੀ 200 ਸਾਲ ਬਾਅਦ ਆਏ ਹੋ, ਧੰਨ ਹੈ, ਸ਼ੁਕਰ ਹੈ ਆ ਤਾਂ ਗਏ, ਸਾਡੀ ਸਾਰ ਤਾਂ ਲਈ ਹੈ। ਫੇਰ ਕੀ ਸਾਧ ਸੰਗਤ ਜੀ, ਵਿਹੜੇ 'ਚ ਇਕੱਠ ਹੀ ਇਕੱਠ, ਕਿਤੇ ਲੰਗਰ ਚੱਲਣ, ਸੁਬਾਹ ਸ਼ਾਮ ਕੀਰਤਨ ਹੋਇਆ ਕਰੇ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪ੍ਰਵਚਨ ਕਰਿਆ ਕਰਨ, ਬਾਣੀ ਸੁਣਾਇਆ ਕਰਨ, ਨਿਹਾਲ ਕਰਿਆ ਕਰਨ। ਮਨ ਨਾ ਕਰਿਆ ਕਰੇ ਲੋਕਾਂ ਦਾ ਕੀ ਆ ਕੀਰਤਨ ਮੁੱਕ ਜੇ। ਹੁਣ ਹਫਤਾ ਰਹੇ ਮਹਾਰਾਜ, ਕੀਰਤਨ ਮੁੱਕਣਾ ਸੀ, ਹਫਤੇ ਬਾਅਦ ਜਾਣਾ ਸੀ ਮਹਾਰਾਜ ਨੇ।
ਫੱਗੂ ਨੂੰ ਕਹਿੰਦੇ ਹੁਣ ਜਾਈਏ, ਤੇਰਾ ਮਨ ਦਾ ਪ੍ਰੇਮ ਪੂਰਾ ਹੋ ਗਿਆ। ਕਹਿੰਦਾ ਚਿੱਤ ਤਾਂ ਨਹੀਂ ਕਰਦਾ। ਕਹਿੰਦਾ ਮਸਾਂ ਤਾਂ 200 ਸਾਲਾਂ ਬਾਅਦ ਗੁਰੂ ਨਾਨਕ ਜੀ ਆਏ ਹੋ ਤੁਸੀਂ, ਹੁਣ ਫੇਰ ਚਲੇ ਜਾਓਗੇ? ਕਹਿੰਦੇ ਨਹੀਂ ਫੱਗੂ, ਇੱਦਾਂ ਸੰਗਤ ਕਰਾਉਂਦਾ ਰਹੀਂ, ਰੋਜ਼ ਇੱਥੇ ਸਵੇਰ ਸ਼ਾਮ ਕੀਰਤਨ ਕਰਾਇਆ ਕਰ, ਲੰਗਰ ਲਾਇਆ ਕਰ, ਆ ਜਿਹੜੇ ਮੰਜੇ ਤੇ ਬੈਠੇ ਆ ਨਾ ਸੋਹਣੀ ਚਾਦਰ ਬਦਲਿਆ ਕਰ, ਆਈਂ ਬੈਠੇ ਦਿਸਿਆ ਕਰਾਂਗੇ ਤੁਹਾਨੂੰ ਸਾਰਿਆਂ ਨੂੰ। ਕਹਿੰਦੇ ਜਾਵਾਂਗੇ ਨਹੀਂ, ਕਹਿੰਦੇ ਹੁਣ ਅਸੀਂ, ਹੁਣ ਇਦਾਂ ਹੀ ਦਰਸ਼ਨ ਹੋਣਗੇ ਤੁਹਾਨੂੰ ਸਭ ਨੂੰ, ਇਦਾਂ ਹੀ ਬੈਠਿਆ ਕਰਾਂਗੇ ਅਸੀਂ। ਮਹਾਰਾਜ ਕਹਿੰਦੇ ਜਾਣ ਦੇ ਸਾਨੂੰ। ਫਿਰ ਇਹ ਅੰਦਰੋਂ ਕਮਰੇ ਚੋਂ ਇਕੱਠਾ ਕਰਕੇ ਲਿਆਇਆ ਜਿਹੜਾ ਕੁਝ ਸੰਗਤ ਤੋਂ ਇਕੱਠਾ ਕੀਤਾ ਸੀ। ਮਹਾਰਾਜ ਭੁੱਲ ਨਾ ਜਾਵਾਂ, ਸੰਗਤ ਦੀ ਕਾਰ ਭੇਟਾ ਲੈ ਜਾਓ, ਇਹਦੇ ਤੇ ਤੁਹਾਡਾ ਹੱਕ ਹੈ, ਮੇਰਾ ਹੱਕ ਨਹੀਂ ਹੈਗਾ, ਲੈ ਜਾਓ ਇਹਨੂੰ। ਲੈ ਲਿਆ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰਾ ਕੁਝ। ਹੱਸੀ ਜਾਂਦੇ, ਕਹਿੰਦੇ ਫੱਗੂ ਉਹ ਬਾਈ ਤੈਂ ਸਾਡੀ ਇੱਕ ਚੀਜ਼ ਰੱਖ ਲਈ, ਅਮਾਨਤ ਰੱਖ ਲਈ ਸਾਡੀ। ਹੈਰਾਨ ਹੁੰਦਾ ਮਹਾਰਾਜ, ਮੈਂ ਤਾਂ ਸਾਰਾ ਕੁਝ ਲਿਆਇਆ, ਮੈਂ ਕੀ ਰੱਖ ਲਿਆ? ਕਹਿੰਦੇ ਕਰ ਯਾਦ, ਸਿਰ ਤੇ ਹੱਥ ਰੱਖਿਆ ਭਾਈ ਫੱਗੂ ਦੇ, ਯਾਦ ਕਰਾਤਾ, ਇਹਨੂੰ ਚੇਤਾ ਆ ਗਿਆ। ਅੱਜ ਤੋਂ 10-20 ਸਾਲ ਪਹਿਲਾਂ ਨਾ ਇੱਕ ਬੀਬੀ ਨਵੀਂ ਵਿਆਹੀ ਆਈ ਸੀ, ਅੱਗੇ ਉਹਦੀ ਸੱਸ ਕਾਰ ਸੇਵਾ ਦਿੰਦੀ ਹੁੰਦੀ ਸੀ, ਕੁਛ ਨਾ ਕੁਛ ਝੋਲੇ 'ਚ ਪਾਉਣਾ ਕਿ ਲੈ ਜਾ ਗੁਰੂ ਪ੍ਰਥਾਏ। ਤੇ ਅੱਜ ਉਹ ਕਿਤੇ ਘਰੇ ਨਹੀਂ ਸੀ, ਨਵੀਂ ਵਿਆਹੀ ਅੱਕੀ ਹੋਈ ਕਿ ਬਾਬਾ ਤੂੰ ਸੁਬਾਹ ਹੀ ਆ ਜਾਂਦਾ। ਉਹ ਕਹਿੰਦਾ ਪੁੱਤਰੀ ਮੈਂ ਆ ਘਰੋਂ ਕਦੇ ਖਾਲੀ ਨਹੀਂ ਗਿਆ, ਜੋ ਵੀ ਹੈਗਾ ਦੇ ਦੇ ਤੇਰੇ ਕੋਲੇ, ਮੈਂ ਤਾਂ ਕਦੇ ਇੱਥੋਂ ਗਿਆ ਨਹੀਂ ਮੁੜ ਕੇ। ਉਹਨੇ ਅੱਕੀ ਹੋਈ ਨੇ ਝਾੜੂ ਲਾਉਂਦੀ ਸੀ ਸਾਧ ਸਿੰਘ, ਕੂੜੇ ਦਾ ਬੁੱਕ ਭਰ ਕੇ ਪਾਤਾ ਕਿ ਆਹੀ ਲੈ ਜਾ, ਆਹੀ ਹੈ ਮੇਰੇ ਕੋਲ। ਸਾਧ ਸੰਗਤ ਤੋਂ ਭਾਈ ਫੱਗੂ ਨੇ ਜਾ ਕੇ ਕੂੜਾ ਫਰੋਲ ਕੇ ਇੱਕ ਬੇਰ ਦੀ ਗਿੱਟਕ, ਕਿਤੇ ਬੇਰ ਖਾਦੇ ਹੋਣਗੇ, ਉਹ ਗਿੱਟਕ ਸਿੱਟੀ ਹੋਈ ਉਹ ਆਪਦੇ ਘਰ ਦੇ ਵਿਹੜੇ ਚ ਲਾਤੀ। ਧਿਆਨ ਗਿਆ, ਉਹ ਬੇਰ ਬੀਜ ਤੋਂ ਬ੍ਰਿਖ ਬਣਿਆ ਹੋਇਆ ਐਡਾ ਵੱਡਾ, ਏਡੇ ਏਡੇ ਬੇਰ ਲੱਗੇ ਹੋਏ ਆ। ਮਹਾਰਾਜ ਕਹਿੰਦੇ ਸਾਡੀ ਅਮਾਨਤ ਹੈ। ਕਹਿੰਦੇ ਭਾਈ ਫੱਗੂ ਹਿਲਾ ਇਹਨੂੰ, ਬੇਰੀ ਨੂੰ ਝਾੜੋ। ਸਿੱਖਾਂ ਨੂੰ ਚੜਾਤਾ ਕਿ ਬੇਰੀ ਨੂੰ ਝਾੜੋ, ਟੋਕਰੇ ਹੀ ਟੋਕਰੇ ਭਰ ਗਏ ਬੇਰਾਂ ਦੇ ਸਾਧ ਸੰਗਤ ਜੀ ਉੱਥੇ ਟੋਕਰੇ ਹੀ। ਫਿਰ ਬਹਿ ਗਏ ਮਹਾਰਾਜ ਆਪਣੇ ਆਸਣ ਤੇ, ਸਿੱਖਾਂ ਟੋਕਰੇ ਅੱਗੇ ਲਾਤੇ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਦੇ। ਇਉਂ ਬੁੱਕ ਭਰਦੇ ਆ ਦੋਨਾਂ ਹੱਥਾਂ ਨਾਲ ਮਹਾਰਾਜ, ਬੁੱਕ ਭਰ ਭਰ ਕੇ ਇਉਂ ਝੋਲੀਆਂ 'ਚ ਪਾਉਂਦੇ ਸਿੱਖਾਂ ਦੀਆਂ, ਪ੍ਰਸ਼ਾਦ ਦਿੰਦੇ ਆ। ਸਾਧ ਸੰਗਤ ਜੀ ਅੱਜ ਵੀ ਉਹ ਭਾਈ ਫੱਗੂ ਦਾ ਘਰ ਉੱਥੇ ਗੁਰਦੁਆਰਾ ਸਾਸਾਰਾਮ ਬਿਹਾਰ ਦੇ ਵਿੱਚ ਬੇਰ ਸਾਹਿਬ ਗੁਰਦੁਆਰਾ ਬਣਿਆ ਹੋਇਆ। ਉਹ ਘਰ ਘਰ ਨਹੀਂ ਰਿਹਾ, ਲੋਕ ਉੱਥੇ ਆ ਕੇ ਮੱਥਾ ਟੇਕਦੇ ਆ ਉਸ ਘਰ 'ਚ, ਜਿੱਥੇ ਕਿਸੇ ਟਾਈਮ 5, 7, 10 ਦਿਨ ਗੁਰੂ ਤੇਗ ਬਹਾਦਰ ਜੀ ਬੈਠੇ ਸੀ। ਬਈ ਉਹ ਧਰਤੀ ਨੂੰ ਕਿਉਂ ਮੱਥਾ ਟੇਕਦੇ? ਮਹਾਰਾਜ ਤਾਂ ਚਲੇ ਗਏ ਉੱਥੋਂ। ਨਹੀਂ ਨਹੀਂ ਨਹੀਂ, ਇਹ ਵਹਿਮ ਹੈ ਤੁਹਾਨੂੰ, ਜਿੱਥੇ ਬਹਿ ਜਾਣ ਨਾ ਆ ਕੇ, ਇਦੋਂ ਜਾਣਗੇ ਨਾ ਇਦੋਂ ਬਾਅਦ ਮਹਾਰਾਜ, ਇੱਥੇ ਖੜ ਕੇ ਮੱਥਾ ਟੇਕੀ ਜਾਇਓ, ਇੱਥੇ ਹੱਥ ਜੋੜ ਜੋੜ ਕੇ ਅਰਦਾਸਾਂ ਕਰੀ ਜਾਇਓ, ਇੱਥੋਂ ਅਰਦਾਸਾਂ ਪੂਰੀਆਂ ਹੋਣ ਲੱਗ ਜਾਣਗੀਆਂ ਤੁਹਾਡੀਆਂ।
ਜਿੱਥੇ ਬਹਿੰਦੇ ਉੱਥੇ ਬਰਕਤਾਂ, ਮਨ ਚਿੰਦੀਆਂ ਦੌਲਤਾਂ ਦਿੰਦੇ ਆਪਦੇ ਸਿੱਖਾਂ ਨੂੰ, ਮਨ ਚਿੰਦੀਆਂ। ਧਰਤੀ ਪੂਜਣ ਯੋਗ ਹੋ ਜਾਂਦੀ ਹੈ, ਕਰਮਾਂ ਵਾਲੀ ਬਰਕਤਾਂ ਵਾਲੀ ਧਰਤੀ ਬਣ ਜਾਂਦੀ ਹੈ ਸਾਧ ਸੰਗਤ। ਉੱਥੋਂ ਬਰਕਤਾਂ ਨਹੀਂ ਮੁੱਕਦੀਆਂ, ਆਹ ਧਰਤੀ ਆਸ਼ੀਰਵਾਦ ਦੇਣ ਵਾਲੀ ਬਣ ਗਈ। ਕਿਉਂ? ਦੁਨੀਆ ਦਾ ਸਰਵਰੇ ਕਾਇਨਾਤ ਰਾਜਾਨ ਰਾਜ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੈਠੇ ਆ। ਐਡੀ ਤੁਹਾਡੀ ਸ਼ਰਧਾ ਹੋਣੀ ਚਾਹੀਦੀ ਹੈ, ਤੁਹਾਡੇ ਬੱਚਿਆਂ ਦੀ ਐਡੀ ਸ਼ਰਧਾ ਹੋਣੀ ਚਾਹੀਦੀ ਹੈ। ਗੁਰੂ ਗ੍ਰੰਥ ਸਾਹਿਬ ਘਰ ਆਇਆ ਹੋਵੇ, ਸਾਧ ਸੰਗਤ ਜੀ ਬੱਚਿਆਂ ਨੂੰ ਕਿਹਾ ਹੋਵੇ ਕਿ ਕਰੋ ਸੇਵਾ ਦੱਬ ਕੇ। ਗੁਰਦੁਆਰੇ ਨਹੀਂ ਨਾ ਜਾਂਦੇ ਤੁਸੀਂ, ਇੱਥੇ ਜ਼ੋਰ ਲਾਓ ਬਈ ਕਰੋ ਜਿੰਨੀ ਸੇਵਾ ਕਰਨੀ ਹੈ। ਗੁਰਦੁਆਰੇ ਕਿਸੇ ਨੇ ਬਾਬਾ ਜੀ ਨੇ ਚੌਰ ਸਾਹਿਬ ਨਹੀਂ ਕਰਨ ਦੇਣਾ, ਉੱਥੇ ਕੋਈ ਕਹਿ ਸਕਦਾ ਹੈ ਮੋਨਾ ਹੈ, ਫਲਾਨਾ ਹੈ, ਇਉਂ ਹੈ। ਇੱਥੇ ਕਿਹਨੇ ਕਹਿਣਾ? ਇੱਥੇ ਤਾਂ ਤੁਹਾਡਾ ਘਰ ਹੈ, ਮਹਾਰਾਜ ਆਏ ਹੋਏ ਆ, ਚੱਕੋ ਚੌਰ ਸਾਹਿਬ ਕਰੋ ਸੇਵਾ। ਮੈਂ ਕੱਲ੍ਹ ਵੀ ਕਿਹਾ ਸੀ, ਆ ਦਰੀਆਂ ਝਾੜੋ, ਕੀ ਸੇਵਾ ਕਰ ਸਕਦੇ ਹੋ? ਕਰਨ ਵਾਲੇ ਲਈ ਮੁੱਕਦੀ ਨਹੀਂ ਸੇਵਾ, ਤੇ ਜਿਹਨੇ ਕਰਨੀ ਨਹੀਂ ਰੁਕਦੀ ਨਹੀਂ ਸੇਵਾ। ਸਾਧ ਸੰਗਤ, ਕਰਨ ਵਾਲਾ ਵਿਹਲਾ ਨਹੀਂ ਹੁੰਦਾ ਕਦੇ। ਇੱਥੇ ਭਾਈ ਬਹਿਲੋਂ ਵਰਗੇ, ਭਾਈ ਸ਼ਾਲੋ ਵਰਗੇ ਗੁਰੂ ਅਰਜਨ ਦੇਵ ਮਹਾਰਾਜ ਦੇ ਸਿੱਖ ਸਾਰੇ ਅੰਮ੍ਰਿਤਸਰ ਦਾ ਕੂੜਾ ਚੱਕ ਕੇ ਲਿਆਉਂਦੇ ਸੀ। ਮਹਾਰਾਜ ਨੇ ਆਵੇ ਬਣਾਏ ਸੀ, ਇੱਟਾਂ ਪੱਕੀਆਂ ਨਿਕਲਣ, ਉਹ ਜਾ ਕੇ ਜਾਲਣੇ, ਕੂੜੇ ਨੂੰ ਜਾਲਣਾ ਜਾ ਕੇ। ਇੱਥੇ ਸਿੱਖਾਂ ਦੀਆਂ ਏਡੀਆਂ ਸੇਵਾਵਾਂ ਨੇ, ਇੱਥੇ ਕਿਤੇ ਮੁੱਕਦੀ ਹੈ ਸੇਵਾ? ਹਾਂ, ਉਹ ਗੱਲ ਵੱਖਰੀ ਹੈ, ਸਾਨੂੰ ਦੀਂਦੀ ਨਹੀਂ ਪਈ ਕੀ ਸੇਵਾ ਕਰੀਏ। ਕਿਉਂ? ਕਿਉਂਕਿ ਸਾਧ ਸੰਗਤ ਜੀ ਅਸੀਂ ਕਰਨੀ ਕੋਈ ਨਹੀਂ ਨਾ, ਸਾਨੂੰ ਤਾਂ ਨਹੀਂ ਦਿਸਦੀ। ਨਹੀਂ ਤਾਂ ਜਿਹੜੇ ਕਰਨ ਵਾਲੇ ਆ ਨਾ, ਉਹ ਤਾਂ ਕਹਿੰਦੇ ਹੁਣ ਚਾਦਰ ਦੇ ਵਲ ਕੱਢ ਦਿਓ, ਹੁਣ ਗੁਰਦੁਆਰੇ ਜਾ ਕੇ ਰੁਮਾਲੇ ਤਹਿ ਲਾ ਦਿਓ, ਆਹ ਗੁਰਦੁਆਰੇ ਝਾੜੂ ਮਾਰ ਦਿਓ, ਆਹ ਮੈਟ ਝਾੜ ਦਿਓ, ਹੁਣ ਆਹ ਪਾਣੀ ਬਦਲ ਦਿਓ ਜਿੱਥੇ ਸੰਗਤ ਚਰਨ ਧੋਂਦੀ ਆ। ਮੁੱਕਦੇ ਕਿਤੇ ਕੰਮ? ਆ ਬੀਬੀ ਸਵੇਰ ਦੀ ਲੱਗ ਜਾਂਦੀ ਹੈ ਕੰਮ ਕਰਨ, ਕੋਈ ਨਾ ਕੋਈ ਮੁੱਕਦੇ ਹੀ ਨਹੀਂ ਉਹਦੇ। ਕੋਈ ਕਵੇ ਨਾ ਜਾਂਦੀ ਨਹੀਂ ਕਿਤੇ, ਕੀ ਜਾਵਾਂ ਮੇਰੇ ਤਾਂ ਘਰ ਦੇ ਕੰਮ ਨਹੀਂ ਮੁੱਕਦੇ। ਕਿਤੇ ਕੰਮ ਕਿਤੇ ਮੁੱਕਦੇ ਆ? ਲੱਗੋ ਸੇਵਾ 'ਚ। ਸਾਧ ਸੰਗਤ ਜੀ, ਉਹ ਸਾਸਾਰਾਮ ਪਿੰਡ ਦੇ ਵਿੱਚ ਸਿੱਖੀ ਗੁਰੂ ਨਾਨਕ ਦੇਵ ਮਹਾਰਾਜ ਨੇ ਫੈਲਾਈ। ਫਿਰ ਗੁਰੂ ਤੇਗ ਬਹਾਦਰ ਮਹਾਰਾਜ 200 ਸਾਲ ਬਾਅਦ ਗਏ ਉੱਥੇ। ਸੋ ਆਪਣੇ ਬੱਚਿਆਂ ਨੂੰ ਜੋੜ ਦਿਓ ਇੱਧਰ ਨੂੰ, ਫਿਰ ਭਲਾ ਹੋ ਜੂ ਤੁਹਾਡਾ ਸਾਰਿਆਂ ਦਾ ਭਲਾ। ਸਤਿਗੁਰੂ ਨੇ ਇਹ ਮਹਾਨ ਬਖਸ਼ਿਸ਼ ਰਹਿਮਤ ਕੀਤੀ ਹੈ ਸਾਰੇ ਹੀ ਪਰਿਵਾਰ ਨੂੰ। ਭਾਈ ਜਗਰੂਪ ਸਿੰਘ ਜੀ, ਹੋਰ ਇਹਨਾਂ ਦੇ ਦੋਨੇ ਭਰਾ, ਸਾਰੇ ਹੀ ਪਰਿਵਾਰ ਨੂੰ ਸਾਧ ਸੰਗਤ ਜੀ ਮਹਾਰਾਜ ਨੇ ਸੇਵਾ ਬਖਸ਼ੀ ਹੈ ਤੇ ਪਰਿਵਾਰ ਦੇ ਜੀਆਂ ਨੇ ਬੜੀ ਤਨਦੇਹੀ ਨਾਲ ਸੇਵਾ ਕੀਤੀ ਹੈ। ਸਤਿਗੁਰੂ ਕਿਰਪਾ ਕਰਨ, ਇਹਨਾਂ ਦੇ ਅੰਗ ਸੰਗ ਸਹਾਈ ਹੋਣ ਤੇ ਨਾਮ ਬਾਣੀ ਦਾ ਪ੍ਰਵਾਹ, ਇਹ ਬੇਨਤੀ ਕਰ ਲਵੇ ਸਾਰਾ ਪਰਿਵਾਰ। ਹੁਣ ਨਾਮ ਬਾਣੀ ਦਾ ਪ੍ਰਵਾਹ ਚਲਾਇਆ ਨਾ ਸਤਿਗੁਰੂ ਜੀ, ਹੁਣ ਇਹ ਚੱਲਦਾ ਹੀ ਰਵੇ ਸਾਡੇ ਘਰੋਂ। ਫਾਇਦਾ ਤਾਂ ਤਾਂ ਹੈ ਕਿ ਹੁਣ ਪ੍ਰੇਮ ਦਿਖਾਇਆ ਨਾ 2 ਦਿਨ ਮਹਾਰਾਜ ਨੂੰ, 3 ਦਿਨ, ਇਦੂ ਗਾਂਹ ਪ੍ਰੇਮ ਵਧੇ, ਹੋਰ ਵਧੇ, ਘਟੇ ਨਾ।
ਇਹ ਤੋਂ ਬਾਅਦ ਵਧੇ ਪ੍ਰੇਮ, ਪਾਠ ਸ਼ੁਰੂ ਕਰ ਦਈਏ, ਸੇਵਾ ਸ਼ੁਰੂ ਕਰ ਦਈਏ, ਫੇਰ ਸਵਾਦ ਹੈ ਸਾਧ ਸੰਗਤ ਜੀ। ਜੇ 3 ਕੁ ਦਿਨ ਸੇਵਾ ਕਰ ਲਈ, ਉਦੋਂ ਬਾਅਦ ਪ੍ਰੇਮ ਹੀ ਘਟ ਗਿਆ, ਫਿਰ ਕੀ ਫਾਇਦਾ ਹੋਇਆ? ਪ੍ਰੇਮ ਵਧਣਾ ਚਾਹੀਦਾ, ਵਧਣਾ, ਫੇਰ ਫਾਇਦਾ ਹੈ ਫੇਰ।